ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਗਰਮੀ ਦਾ ਮੌਸਮ ਚੱਲਦਾ ਹੈ, ਬੱਚਿਆਂ ਨੂੰ ਛੁੱਟੀਆਂ ਹੈ, ਤਾਂ ਬੱਚੇ ਰੋਜ਼ ਚਾਹੁੰਦੇ ਆ ਕਿ ਸਾਨੂੰ ਬਾਹਰ ਦਾ ਕੁਛ ਨਾ ਕੁਛ ਲਿਆ ਦਿਆ ਜਾਵੇ ਤੇ ਜਿਹੜਾ ਹੈਗਾ ਬੱਚੇ ਖਾਣਾ ਬਾਹਰ ਦਾ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਕਰਦੇ। ਰੋਜ਼ ਦਾ ਵੀ ਹੈਗਾ ਜਿਹੜਾ ਬਾਹਰ ਦਾ ਨਹੀਂ ਖਿਲਾਇਆ ਜਾ ਸਕਦਾ। ਅੱਜ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਤੇ ਆਸਾਨ ਤੇ ਉਹ ਸੋਇਆ ਮਨਚੂਰੀਅਨ ਬਣਾ ਕੇ ਤਿਆਰ ਕੀਤਾ, ਉਹ ਵੀ ਬਿਲਕੁਲ ਸਿੰਪਲ ਤਰੀਕਾ। ਇਹਦੇ ਲਈ ਕੋਈ ਜ਼ਿਆਦਾ ਕੁਝ ਨਹੀਂ ਕਰਨਾ ਹੈਗਾ। ਸਾਨੂੰ soyabean ਚਾਹੀਦੀ ਆ, ਸਬਜ਼ੀਆਂ ਚਾਹੀਦੀਆਂ ਕੁਝ ਜਿਹੜੀਆਂ ਹੁੰਦੀਆਂ ਹੈਗੀਆਂ। ਜੇ ਨਹੀਂ ਹੈਗੀਆਂ ਸਬਜ਼ੀਆਂ ਤਾਂ ਜਿਹੜਾ ਹੈਗਾ ਪਿਆਜ਼ਾਂ ਨਾਲ ਵੀ ਬਣਾਇਆ ਜਾ ਸਕਦਾ, ਸ਼ਿਮਲਾ ਮਿਰਚ ਵੀ ਨਹੀਂ ਬਣਾਇਆ ਜਾ ਸਕਦਾ ਹੈਗਾ। ਇੱਕ ਆਪਾਂ ਜਿਹੜੀ ਹੈਗੀ ਘਰ ਵਿੱਚ ਚੀਜ਼ ਬਣਾਉਂਦੇ ਹੈਗੇ, ਸ਼ੁੱਧ ਹੁੰਦੀ ਹੈ ਤੇ ਹੈਲਦੀ ਹੁੰਦੀ ਹੈ। soyabean ਤੁਹਾਨੂੰ ਸਾਰਿਆਂ ਨੂੰ ਕਿੰਨਾ ਪਤਾ ਹੀ ਹੈ ਕਿ ਪ੍ਰੋਟੀਨ ਨਾਲ ਜਿਹੜੀ ਹੈਗੀ ਹੈ ਭਰਪੂਰ ਹੁੰਦੀ ਹੈ, ਇਸ ਲਈ ਬੱਚੇ ਦਾ ਕੋਈ ਨੁਕਸਾਨ ਨਹੀਂ ਹੈਗਾ। ਇਸ ਤਰ੍ਹਾਂ ਤੁਸੀਂ ਵੀ ਜਿਹੜੇ ਹੈਗਾ ਘਰ ਵਿੱਚ soyabean ਮਨਚੂਰੀਅਨ ਬਣਾਏ ਜਾ ਸਕਦੇ ਆ। ਇਹ ਮਨਚੂਰੀਅਨ ਜਿਹੜੀ ਹੈ ਦੋ ਤਰੀਕਿਆਂ ਨਾਲ ਬਣਦਾ ਜੇ। ਆਪਾਂ ਜਿਹੜਾ ਬਣਾ ਕੇ ਤਿਆਰ ਕੀਤਾ ਹੈ, 5 ਤੋਂ 10 ਮਿੰਟਾਂ ਵਿੱਚ ਕੀਤਾ ਹੈ। ਇਹ ਸਿੰਪਲ ਤਰੀਕਾ ਹੈ। ਜੇ ਆਪਾਂ ਦੂਜੀ ਤਰ੍ਹਾਂ ਬਣਾਵਾਂਗੇ, ਉਹਨੂੰ ਟਾਈਮ ਲੱਗੂਗਾ। ਇਹ ਜਿਹੜਾ ਅਸੀਂ ਬਣਾ ਕੇ ਤਿਆਰ ਕੀਤਾ, ਸਿੰਪਲ ਜਿਹੇ ਤਰੀਕੇ ਦੇ ਨਾਲ soyabean ਲੈਣੀ ਹੈ ਤੇ ਲੈ ਕੇ ਉਬਾਲ ਕੇ ਇਹਨਾਂ ਨੂੰ ਜਿਹੜੀ ਹੈਗੀ ਬਹੁਤ ਆਸਾਨੀ ਨਾਲ ਜਿਹੜਾ ਹੈਗਾ ਬਣ ਜਾਂਦਾ ਹੈ। ਇਹ ਸੋਇਆ ਮਨਚੂਰੀਅਨ ਨੂੰ ਤੁਸੀਂ ਡਰਾਈ ਵੀ ਬਣਾ ਸਕਦੇ, ਜਿਸ ਤਰ੍ਹਾਂ ਮੈਂ ਬਣਾਈ ਹੈ, ਤੇ ਗ੍ਰੇਵੀ ਵਾਲਾ ਵੀ ਇਹਨੂੰ ਬਣਾ ਸਕਦੇ ਹੋ। ਇਹ ਆਪਾਂ ਕਿਸ ਤਰ੍ਹਾਂ ਬਣਾ ਕੇ ਤਿਆਰ ਕੀਤਾ, ਹੁਣ ਆਓ ਕਰਦੇ ਹੁਣ ਅਸੀਂ ਵੀਡੀਓ ਸਟਾਰਟ। ਜਿਹੜਾ ਅਸੀਂ ਸੋਇਆ ਮਨਚੂਰੀਅਨ ਬਣਾਵਾਂਗੇ ਹੈ, ਉਹਦੇ ਲਈ ਆਪਾਂ ਜਿਹੜਾ ਹੈਗਾ soyabean ਜਿਹੜੀ ਹੈਗੀ ਲੈ ਲਈਆਂ। ਇਹ ਤੁਸੀਂ ਛੋਟੇ ਸਾਈਜ਼ ਦੀ ਵੀ ਲੈ ਸਕਦੇ ਹੋ, ਵੱਡੇ ਸਾਈਜ਼ ਦੀ ਵੀ ਜਿਹੜੀ ਹੈਗੀ ਹੈ ਲੈ ਸਕਦੇ ਹੋ। ਆਪਾਂ ਜਿਹੜਾ ਹੈਗਾ ਥੋੜਾ ਜਿਹਾ ਹਟ ਕੇ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਹੈ। ਹੁਣ ਇਹਦੇ ਵਿੱਚ ਜਿਹੜਾ ਹੈਗਾ ਆਪਾਂ ਗਰਮ ਪਾਣੀ ਪਾ ਲੈਣਾ ਹੈ। ਜਾਂ ਤਾਂ ਤੁਸੀਂ ਪਤੀਲੀ ਵਿੱਚ ਕਿਸੇ ਚ ਉਬਾਲ ਲਓ ਜਾਂ ਇਸ ਤਰ੍ਹਾਂ ਕੋਈ ਡੋਂਗਾ ਲੈ ਕੇ ਉਹਦੇ ਵਿੱਚ ਗਰਮ ਪਾਣੀ ਪਾ ਦਿਓ ਤੇ ਜਿਹੜੇ ਹੈਗੇ ਆ soyabean ਇਹ ਐਨ ਸੌਫਟ ਹੋ ਜਾਂਦੇ ਆ। ਇਸ ਤਰ੍ਹਾਂ ਇੱਕ ਝਰਨੀ ਲੈ ਕੇ ਇਹਨੂੰ ਥੱਲੇ ਨੂੰ ਜ਼ਿਆਦਾ ਦਬਾ ਦਿਓ ਜਾਂ ਉੱਪਰ ਕੋਈ ਢੱਕਣ ਰੱਖ ਦਿਓ ਹੈ, ਜਿਹੜਾ ਹੈਗਾ ਐਨ ਸੌਫਟ ਫੁੱਲ ਕੇ ਸੌਫਟ ਜਿਹੀਆਂ ਹੋ ਜਾਵਾ ਇਹ। ਤੇ ਜਿਹੜੇ ਹੈ ਉਬਾਲਣੀਆਂ ਹੈਗੀਆਂ, ਉਹ ਤੁਸੀਂ ਉੱਦਾਂ ਵੀ ਉਬਾਲ ਸਕਦੇ ਹੋ ਤੇ ਗਰਮ ਪਾਣੀ ਇਹਦੇ ਵਿੱਚ ਵੀ ਉਬਾਲ ਸਕਦੇ ਹੋ। ਇਹਨੂੰ ਹੁਣ ਆਪਾਂ ਜਿਹੜਾ ਹੈਗਾ ਸੌਫਟ ਹੋਣ ਲਈ ਰੱਖ ਦਿੰਦੇ ਆ ਇਹਨੂੰ ਕਿ ਐਨ ਜਿਹੜੇ ਹੈਗੀਆਂ ਪੋਲੀਆਂ ਹੋ ਜਾਵਾ ਇਹ। ਇਹਦੇ ਲਈ ਜਿਹੜੀਆਂ ਆਪਾਂ ਸਬਜ਼ੀਆਂ ਲਈਆਂ, ਤੁਸੀਂ ਕੋਈ ਵੀ ਜਿਹੜੀਆਂ ਹੈਗੀਆਂ ਸਬਜ਼ੀਆਂ ਲੈ ਸਕਦੇ। ਮੈਂ ਜਿਹੜੀਆਂ ਸਬਜ਼ੀ ਲਈਆਂ, ਸ਼ਿਮਲਾ ਮਿਰਚ ਲੈ ਲਈ ਹੈ, ਪਿਆਜ਼ ਲੈ ਲਏ ਹੈ ਤੇ ਥੋੜੀ ਜਿਹੀਆਂ ਆਪਾਂ ਕੌੜੀ ਮਿਰਚ ਲੈ ਲਈ ਹੈ। ਜਿਹੜੀ ਅਸੀਂ ਕੌੜੀ ਮਿਰਚ ਪਾਵਾਂਗੇ ਇਹਦੇ ਵਿੱਚ, ਤੁਸੀਂ ਜਿਹੜੀ ਹੈਗੀ ਆ ਰੈੱਡ ਚਿੱਲੀ ਵੀ ਪਾ ਸਕਦੇ ਹੋ, ਗ੍ਰੀਨ ਚਿੱਲੀ ਪਾ ਸਕਦੇ ਹੋ।
ਉਹ ਤੁਸੀਂ ਆਪਣੇ ਮੁਤਾਬਕ ਜਿਹੜਾ ਹੈਗਾ ਚਾਹੇ ਹਰੀ ਮਿਰਚ ਵੀ ਪਾ ਸਕਦੇ ਹੋ ਤੇ ਦੂਜੀਆਂ ਜਿਹੜੀਆਂ ਸੌਸ ਦੇ ਵਿੱਚ ਮਿਰਚਾਂ ਆਉਂਦੀਆਂ, ਉਹ ਤੁਸੀਂ ਪਾ ਸਕਦੇ ਹੋ। ਜਿਹੜੇ ਅਸੀਂ ਬਣਾਉਣਾ, ਇੱਕ ਸਿੰਪਲ ਜਿਹੇ ਤਰੀਕੇ ਨਾਲ ਬਣਾਉਣਾ, ਬਹੁਤਾ ਸਪਾਈਸੀ ਨਹੀਂ ਬਣਾਉਣਾ ਹੈਗਾ, ਹਲਕਾ ਜਿਹਾ। ਤੇ ਗਰਮੀਆਂ ਦਾ ਮੌਸਮ ਹੈ, ਜ਼ਿਆਦਾ ਸਪਾਈਸੀ ਵੀ ਨਹੀਂ ਖਾਧਾ ਜਾਂਦਾ ਹੈ। ਆਪਾਂ ਜਿਹੜਾ ਹਲਕੇ ਹਲਕੇ ਜਿਹੇ ਮਸਾਲੇ ਪਾ ਕੇ ਉਹਦੇ ਨਾਲ ਜਿਹੜਾ ਹੈਗਾ ਸੋਇਆ ਮਨਚੂਰੀਅਨ ਬਣਾ ਕੇ ਤਿਆਰ ਕਰਾਂਗੇ। 2 ਕੁ ਮਿੰਟ ਹੋ ਗਏ ਸਾਨੂੰ ਜਿਹੜੇ ਹੈਗੇ soyabean ਰੱਖੀ ਹੋਈ ਨੂੰ, ਤੇ ਹੁਣ ਇਹ ਜਿਹੜੀ ਹੈਗੀ ਐ ਸੌਫਟ ਹੋ ਗਈ। ਹੁਣ ਇਹਨੂੰ ਆਪਾਂ ਗਰਮ ਪਾਣੀ ਚੋਂ ਕੱਢ ਕੇ ਠੰਡੇ ਪਾਣੀ ਵਿੱਚ ਪਾ ਲੈਣਾ ਹੈ। ਜੇ ਆਪਾਂ ਇਸ ਤਰ੍ਹਾਂ ਜ਼ਿਆਦਾ ਠੰਡਾ ਹੋਣ ਲਈ ਦੂਜੀ ਤੱਕ ਹੀ ਰੱਖਾਂਗੇ ਤਾਂ ਥੋੜ੍ਹਾ ਜਿਹਾ ਟਾਈਮ ਲੱਗੂਗਾ। ਜੇ ਇਸ ਤਰ੍ਹਾਂ ਦੂਜੇ ਵਾਟਰ ਠੰਡੇ ਪਾਣੀ ਵਿੱਚ ਪਾ ਦਿਓ ਤਾਂ ਜਿਹੜੇ ਹੈਗੇ ਜਲਦੀ ਠੰਡੇ ਹੋ ਜਾਂਦੇ ਤੇ ਬਾਅਦ ਵਿੱਚ ਇਹਨਾਂ ਅਸੀਂ ਨਿਚੋੜ ਸਕਦੇ ਹਾਂ। ਇਹਨਾਂ ਦਾ ਜਿਹੜਾ ਪਾਣੀ ਹੈਗਾ ਬਿਲਕੁਲ ਐਨ ਨਿਚੋੜ ਦੇਣਾ ਹੈ। ਹੁਣ ਅਸੀਂ ਇਹਨੂੰ 2 ਕੁ ਮਿੰਟ ਆਪਾਂ ਠੰਡੇ ਪਾਣੀ ਵਿੱਚ ਰੱਖ ਦਿੰਦੇ ਕਿ ਜਿਹੜੀਆਂ ਹੈਗੀਆਂ ਇਹ ਐਨ ਠੰਡੀਆਂ ਹੋ ਜਾਵਾ, ਨਿਚੋੜਨੀਆਂ ਜਿਹੜੀਆਂ ਹੈਗੀਆਂ ਸੌਖੀਆਂ ਹੋ ਜਾਵਾ। soyabean ਵੀ ਜਿਹੜੀ ਹੈਗੀ ਸਾਡੀ ਠੰਡੀ ਹੋ ਗਈ ਹੈ। ਹੁਣ ਆਪਾਂ ਇਹਨੂੰ ਨਿਚੋੜੀ ਦਾ ਜਿਹੜਾ ਪਾਣੀ ਹੈਗਾ ਐਨ ਨਿਚੋੜ ਦੇਣਾ, ਪਾਣੀ ਨਹੀਂ ਬਿਲਕੁਲ ਵਿੱਚ ਰਹਿਣਾ ਚਾਹੀਦਾ ਹੈਗਾ। ਇਸ ਤਰ੍ਹਾਂ ਐਨ ਦਬਾ ਦਬਾ ਕੇ ਜਿਹੜਾ ਹੈਗਾ ਨਿਚੋੜ ਲੈਣਾ ਹੈ ਤੇ ਦੂਜੇ ਬਰਤਨ ਵਿੱਚ ਪਾ ਲੈਣੇ ਆ। ਠੰਡੇ ਪਾਣੀ 'ਚ ਇਹ ਫਾਇਦਾ ਹੁੰਦਾ ਕਿ ਮਿੰਟ ਕੁ ਬਾਅਦ ਜਿਹੜਾ ਹੈਗਾ ਐਨ soyabean ਜਿਹੜੀ ਹੈਗੀ ਸਾਡੀ ਠੰਡੀ ਹੋ ਜਾਂਦੀ ਹੈ ਤੇ ਨਿਚੋੜਨੀ ਸੌਖੀ ਹੋ ਜਾਂਦੀ ਹੈ। ਹੁਣ ਆਪਾਂ ਜਿਹੜੀ soyabean ਹੈਗੀ ਇੱਕ ਵੱਡੇ ਬੋਲ ਵਿੱਚ ਪਾ ਲਓ ਤੁਸੀਂ, ਜਿਸ ਤਰ੍ਹਾਂ ਪਲੇਟ ਕੋਈ ਵੀ ਹੈਗੀ ਹੈ ਵੱਡੀ ਲੈ ਲਓ ਤਾਂ ਉਹਦੇ ਵਿੱਚ ਪਾ ਲੈਣਾ। ਹੁਣ ਇਹਦੇ ਵਿੱਚ ਅਸੀਂ ਪਾਉਂਦੇ ਹਾਂ ਮਸਾਲੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਜਿਹੜਾ ਪਾਣਾ ਹੈਗਾ ਬਿਲਕੁਲ ਥੋੜ੍ਹਾ ਪਾਣਾ ਹੈ ਕਿ ਬਾਅਦ ਵਿੱਚ ਜਿਹੜਾ ਹੈਗਾ ਆਪਾਂ ਇਹਦੇ ਵਿੱਚ ਸੋਇਆ ਸੌਸ ਵੀ ਪਾਵਾਂਗੇ ਆ। ਇਸ ਨਾਲ ਨਮਕ ਜਿਹੜਾ ਹੈਗਾ ਤੁਸੀਂ ਆਪਣੇ ਮੁਤਾਬਕ ਜਿਹੜਾ ਹੈਗਾ ਘੱਟ ਜ਼ਿਆਦਾ ਪਾ ਕਰ ਸਕਦੇ ਹੋ। ਥੋੜ੍ਹੀ ਜਿਹੀ ਰੈੱਡ ਚਿੱਲੀ ਅਸੀਂ ਇਹਦੇ ਵਿੱਚ ਜਿਹੜੀ ਹੈਗੀ ਹਰੀ ਚਿੱਲੀ ਮਿਰਚ ਵੀ ਪਾਈ ਹੋਈ ਹੈ, ਇਸ ਲਈ ਰੈੱਡ ਥੋੜ੍ਹੀ ਜਿਹੀ ਘੱਟ ਹੀ ਪਾਣੀ ਹੈ। ਧਨੀਆ ਪਾਊਡਰ। ਇਹਦੇ ਵਿੱਚ ਤੁਸੀਂ ਹੋਰ ਮਸਾਲੇ ਵੀ ਜਿਹੜਾ ਹੈਗਾ ਤੁਸੀਂ ਖਾਣਾ ਚਾਹੁੰਦੇ ਹੋ, ਥੋੜ੍ਹੇ ਸਪਾਈਸੀ ਖਾਣਾ ਚਾਹੁੰਦੇ ਆ ਤਾਂ ਤੁਸੀਂ ਹੋਰ ਮਸਾਲੇ ਜਿਹੜੇ ਹੈਗੇ ਆ ਪਾ ਸਕਦੇ ਹੋ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਕੌਰਨ ਸਟਾਰ। ਤੁਸੀਂ ਆਰਾਰੋਟ ਵੀ ਪਾ ਸਕਦੇ ਆ ਜਾਂ ਕੌਰਨ ਸਟਾਰ ਜਿਹੜਾ ਆਰਾਰੋਟ ਹੈਗੇ, ਦੋਹੇ ਸੇਮ ਇੱਕੇ ਕੰਮ ਕਰਦੇ ਆ। ਇਹ ਵੀ ਬਹੁਤਾ ਨਹੀਂ ਪਾਣਾ ਹੈਗਾ, ਬਿਲਕੁਲ ਥੋੜ੍ਹਾ ਜਿਹਾ, 2 ਕੁ ਚਮਚੇ ਜਿਹੜੇ ਹੈਗੇ ਆ ਪਾਣੇ ਆ। ਹੁਣ ਇਹਨਾਂ ਨੂੰ ਸਾਰਿਆਂ ਨੂੰ ਐਨ ਮਿਕਸ ਕਰ ਲੈਣਾ ਕਿ ਜਿਹੜਾ ਹੈਗਾ ਆਰਾਰੋਟ ਤੇ ਮਸਾਲੇ ਹੈਗੇ ਆ ਸਾਰਾ ਜਿਹੜਾ ਹੈਗਾ soyabean ਤੇ ਕਵਰ ਹੋ ਜਾਵੇ ਇਹ। ਜੇ ਤੁਸੀਂ ਕੌਰਨ ਸਟਾਰ ਵੀ ਨਹੀਂ ਪਾਣਾ ਚਾਹੁੰਦੇ, ਆਰਾਰੋਟ ਵੀ ਨਹੀਂ ਪਾਣਾ ਚਾਹੁੰਦੇ, ਤਾਂ ਤੁਸੀਂ ਹਲਕਾ ਜਿਹਾ ਜਿਹੜਾ ਹੈਗਾ 2 ਚਮਚੇ ਤੁਸੀਂ ਮੈਦੇ ਦੇ ਵੀ ਪਾ ਸਕਦੇ ਹੋ।
ਇੱਕ ਚੀਜ਼ ਇਹਦੇ ਵਿੱਚ ਹੋਰ ਪਾਈ ਜਾ ਸਕਦੀ ਹੈ, ਦਹੀਂ ਵੀ। ਜਿਸ ਤਰ੍ਹਾਂ ਹੈਗਾ ਹੁਣ ਐਸੇ ਮਸਾਲੇ ਪਾਏ ਆਪਾਂ, ਦਹੀਂ ਵੀ ਪਾਇਆ ਜਾ ਸਕਦਾ। ਜੇ ਤੁਸੀਂ ਦਹੀਂ ਨਾਲ ਹੀ ਖਾਣੀ ਹੋਵਾ ਤਾਂ ਤੁਸੀਂ ਜਿਹੜਾ ਹੈਗਾ ਦਹੀਂ ਨਾਲ ਵੀ ਇਹਨੂੰ ਜਿਹੜਾ ਹੈਗਾ ਕਵਰ ਕਰ ਸਕਦੇ ਹੋ, ਜਾਂ ਤੁਸੀਂ ਇਸ ਤਰ੍ਹਾਂ ਬਣਾ ਲਓ ਹੈ ਜਿਹੜੇ ਮਸਾਲੇ ਪਾਏ ਆ। ਜੇ ਹੋਰ ਤੁਸੀਂ ਸਪਾਈਸੀ ਖਾਣਾ ਤਾਂ ਹੋਰ ਮਸਾਲੇ ਪਾ ਸਕਦੇ ਹੋ। ਗੈਸ ਤੇ ਆਪਾਂ ਜਿਹੜਾ ਹੈਗਾ ਪੈਨ ਰੱਖ ਲਿਆ। ਇਹਦੇ ਵਿੱਚ ਆਪਾਂ ਜਿਹੜੇ ਪਾਵਾਂਗੇ, ਜ਼ਿਆਦਾ ਰਿਫਾਈਨਡ ਤੇਲ ਨਹੀਂ ਪਾਣਾ, ਕੋਈ ਵੀ ਤੁਸੀਂ ਜਿਹੜਾ ਹੈ ਕੁਕਿੰਗ ਆਇਲ ਲੈ ਸਕਦੇ ਹੋ। ਸਿਰਫ ਜਿਹੜੀਆਂ ਹੈਗੀਆਂ ਆਪਾਂ ਦੋ ਕੜਛੀਆਂ ਹੀ ਤੇਲ ਦੀਆਂ ਪਾਣੀਆਂ ਹੈ। ਇਹਨੂੰ ਫੁੱਲ ਫਰਾਈ ਨਹੀਂ ਕਰਨਾ ਹੈਗਾ, ਬਸ ਆਪਾਂ ਹਲਕਾ ਜਿਹਾ ਜਿਹੜਾ ਹੈਗਾ ਇਹਨੂੰ ਆਪਾਂ ਤੇਲ ਵਿੱਚ ਪਕਾਉਣਾ ਹੈ। ਜਿਹੜੀ soyabean ਹੈਗੀ ਆ ਨਾ, ਆਪਾਂ ਜੇ ਹਲਕਾ ਜਿਹਾ ਤੇਲ ਲੈ ਕੇ ਇਹਦੇ ਵਿੱਚ ਆਪਾਂ ਬਣਾਵਾਂਗੇ। ਇਹਨੂੰ ਫੁੱਲ ਫਰਾਈ ਵੀ ਕੀਤਾ ਜਾ ਸਕਦਾ ਹੈ। ਹੁਣ ਗਰਮੀਆਂ ਦੇ ਮੌਸਮ ਵਿੱਚ ਇੰਨਾ ਫਰਾਈ ਨਹੀਂ ਖਾ ਹੁੰਦਾ, ਇਸ ਲਈ ਤੁਸੀਂ ਇੱਕ ਜਾਂ ਡੇਢ ਕੜਛੀ ਜਿਹੜੀ ਹੈਗੀ ਤੇਲ ਦੀ ਪਾ ਕੇ ਤਾਂ ਉਹਦੇ ਵਿੱਚ ਜਿਹੜਾ ਹੈਗਾ ਇਹਨੂੰ ਹਲਕਾ ਹਲਕਾ ਜਿਹਾ ਇਹਨੂੰ ਪਕਾ ਲੈਣਾ ਇਹਨੂੰ। ਸਾਡਾ ਤੇਲ ਵੀ ਜਿਹੜਾ ਹੈਗਾ ਗਰਮ ਹੋ ਗਿਆ। ਇਹਦੇ ਵਿੱਚ ਹੁਣ ਅਸੀਂ ਆਪਾਂ soyabean ਪਾ ਲੈਣੀ ਹੈ। ਜਿਸ ਤਰ੍ਹਾਂ ਛੁੱਟੀਆਂ ਚੱਲਦੀਆਂ, ਬੱਚੇ ਰੋਜ਼ ਨਾ ਰੋਜ਼ ਕੁਛ ਨਾ ਕੁਛ ਚਾਹੁੰਦੇ ਆ ਕਿ ਸਾਨੂੰ ਕੁਛ ਨਾ ਕੁਛ ਬਣਾਓ ਜਾਂ ਬਾਹਰ ਤੋਂ ਲਿਆਓ। ਇਸ ਤਰ੍ਹਾਂ ਜਿਹੜਾ ਹੈਗਾ ਪ੍ਰੋਟੀਨ ਦੇ ਨਾਲ ਭਰਪੂਰ ਵੀ ਹੈਗਾ, ਜਿਹੜਾ ਆਪਾਂ ਘਰ ਵਿੱਚ ਬਣਾ ਲਾਂਗੇ ਤਾਂ ਵਧੀਆ ਚੀਜ਼ ਹੈਗੀ ਹੈ। ਇਸ ਤਰ੍ਹਾਂ ਬੱਚਿਆਂ ਨੂੰ ਤੁਸੀਂ soyabean ਦੇ ਜਿਹੜੇ ਹੈਗੇ ਮਨਚੂਰੀਅਨ ਬਣਾ ਕੇ ਵੀ ਖਿਲਾ ਸਕਦੇ ਹੋ, ਜਾਂ ਇਹਨਾਂ ਦਾ ਤੁਸੀਂ ਐਨ ਦੂਜਾ ਤਰ੍ਹਾਂ ਲੈ ਲਓ, soyabean ਜਿਹੜੇ ਹੈਗੀ ਆ ਭੁਰਜੀ ਮੁਤਾਬਕ ਇਹਨਾਂ ਨੂੰ ਤੁਸੀਂ ਗ੍ਰਾਈਂਡਰ ਵਿੱਚ ਪੀਸ ਲਓ, ਉਹ ਦੂਜੀ ਤਰ੍ਹਾਂ soyabean ਬਣਾ ਸਕਦੇ ਹੋ। ਜਿਸ ਤਰ੍ਹਾਂ ਆਪਾਂ ਸਬਜ਼ੀਆਂ ਦੇ soyabean ਬਣਾਉਂਦੇ ਹੁੰਦੇ ਆ ਮਨਚੂਰੀਅਨ, ਉਸ ਤਰ੍ਹਾਂ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਜਿਹੜਾ ਹੈਗਾ ਸੌਖਾ ਜਿਹਾ ਇਸ ਤਰੀਕੇ ਨਾਲ ਬਣ ਜਾਂਦਾ, ਉਹਨੂੰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਦਾ ਹੈ। ਟੇਸਟ ਫਿਰ ਉਹੀ ਆਉਣਾ ਜਿਹੜਾ ਆਉਂਦਾ ਹੈ ਮਨਚੂਰੀਅਨ ਦਾ। ਆਪਾਂ ਹੁਣ ਜਿਹੜਾ ਹੈਗਾ ਇਹਨੂੰ 2 ਕੁ ਮਿੰਟ ਇਹਨੂੰ ਐਨ ਚੰਗੀ ਤਰ੍ਹਾਂ ਇਹਨੂੰ ਪਕਾ ਲੈਣਾ ਹੈ। ਜਿਹੜੇ ਸਾਡੇ soyabean ਹੈ, ਇਹ ਵੀ ਐਨ ਬਸ ਇੰਨੀ ਕੁ ਜ਼ਿਆਦਾ ਪਕਾਣੀ ਆਪਾਂ, 5 ਤੋਂ 6 ਮਿੰਟ ਜਿਹੜੀ ਪਕਾਈ ਹੈ। ਹੁਣ ਤੁਸੀਂ ਦੇਖ ਸਕਦੇ ਐਨ ਇਹ ਕੱਲੀ ਕੱਲੀ ਹੋ ਗਈ। ਪਹਿਲਾਂ ਜਿੱਦਾਂ ਦੀ ਹੈਗੀ ਸੀਗੀ, ਚਿਪਚਿਪੀ ਜਿਹੀ ਸੀਗੀ। ਤੁਸੀਂ ਹੋਰ ਜ਼ਿਆਦਾ ਪਕਾਣੀ ਚਾਹੁੰਦੇ ਹੋਵੋ, ਤੁਸੀਂ ਪਕਾ ਸਕਦੇ, ਨਹੀਂ ਤਾਂ ਇੰਨੀ ਜ਼ਿਆਦਾ ਹੈਗੀ ਹੈ, ਬਹੁਤ ਜ਼ਿਆਦਾ ਇੰਨੀ ਕੁ। ਹੁਣ ਇਹਨੂੰ ਅਸੀਂ ਪੈਨ ਤੋਂ ਬਾਹਰ ਨਿਕਾਲ ਲੈਂਦੇ ਆ। ਹੁਣ ਅਸੀਂ ਜਿਹੜਾ ਹੈਗਾ ਇਸੀ ਪੈਨ ਵਿੱਚ 2 ਕੁ ਚਮਚੇ ਜਿਹੜੇ ਹੈਗੇ ਆ ਤੇਲ ਦੇ ਫੇਰ ਦੁਬਾਰਾ ਲੈ ਲੈਣੇ ਆ।
ਤੇਲ ਸਾਡਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਅਸੀਂ ਜਿਹੜੀ ਸਬਜ਼ੀਆਂ ਲਈਆਂ ਸੀਗੀਆਂ, ਇਹ ਪਾ ਲੈਣੇ। ਜਿਹੜੀਆਂ ਸਬਜ਼ੀਆਂ ਹੈਗੀਆਂ, ਆਪਾਂ ਪਿਆਜ਼ ਤੇ ਜਿਹੜੇ ਹੈਗੇ ਆ ਸ਼ਿਮਲਾ ਮਿਰਚ ਲਈ, ਉਹ ਜ਼ਿਆਦਾ ਨਹੀਂ ਪਕਾਉਣੀ ਹੈਗੀ ਹੈ। ਤੁਹਾਨੂੰ ਜਿਸ ਤਰ੍ਹਾਂ ਪਤਾ ਹੀ ਹੈ, ਨਿਊਡਲ ਵਿੱਚ ਜਿਹੜੇ ਹੈਗੇ ਆ ਥੋੜ੍ਹੇ ਹਲਕੇ ਹਲਕੇ ਜਿਹੇ ਪੱਕੇ ਹੋਏ ਹੁੰਦੇ ਆ, ਜ਼ਿਆਦਾ ਨਹੀਂ ਹੁੰਦੇ ਹੈਗੇ ਆ। ਆਪਾਂ ਇਸੇ ਤਰ੍ਹਾਂ ਜਿਹੜੇ ਹੈ ਹਲਕਾ ਜਿਹਾ ਹੀ ਪਕਾਉਣਾ ਹੈ, 1 ਜਾਂ 1.5 ਕੁ ਮਿੰਟ ਹੀ ਪਕਾਉਣਾ ਹੈ। ਇੱਕ ਕੌਲੀ ਵਿੱਚ ਜਿਹੜੇ ਹੈਗੇ ਆਪਾਂ ਕੌਰਨਸਟਾਰਚ ਦੇ 2 ਚਮਚੇ ਲੈ ਲਏ ਆ। ਇਹਦਾ ਹੁਣ ਜਿਹੜਾ ਹੈਗਾ ਘੋਲ ਤਿਆਰ ਕਰ ਲੈਣਾ ਅਸੀਂ। ਸਾਡੀ ਸ਼ਿਮਲਾ ਮਿਰਚ ਤੇ ਜਿਹੜੀ ਹੈਗੇ ਪਿਆਜ਼, ਉਹ ਵੀ ਹਲਕੇ ਜਿਹੇ ਬਸ ਭੁੱਜ ਗਏ ਆ। ਹੁਣ ਇਹਦੇ ਵਿੱਚ ਜਿਹੜੇ ਹੈਗੇ ਅਸੀਂ ਸੌਸ ਪਾ ਲੈਂਦੇ। ਗੈਸ ਜਿਹੜਾ ਹੈਗਾ ਸਿਮ ਕਰ ਲੈਣਾ ਹੈ। ਥੋੜ੍ਹੀ ਜਿਹੜੀ ਹੈਗੀ ਹੈ ਸੋਇਆ ਸੌਸ ਪਾਣੀ, ਜ਼ਿਆਦਾ ਨਹੀਂ ਪਾਣੀ ਹੈਗੀ ਹੈ ਕਿ ਇਹਦੇ ਵਿੱਚ ਜਿਹੜਾ ਹੁੰਦਾ ਨਮਕ ਵੀ ਹੁੰਦਾ ਹੈ। ਇਸ ਲਈ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਹੈਗਾ ਨਮਕ ਘੱਟ ਪਾਣਾ ਕਿ ਸੋਇਆ ਸੌਸ ਵਿੱਚ ਹੁੰਦਾ। ਸਿਰਕਾ, ਸੌਸ ਜਿਹੜੀ ਹੈਗੀ ਆ ਉਹ ਪਾ ਲੈਣੀ ਹੈ। ਤੁਸੀਂ ਇਹਦੇ ਵਿੱਚ ਰੈੱਡ ਚਿੱਲੀ ਪਾ ਸਕਦੇ ਹੋ, ਜਿਹੜੀ ਗ੍ਰੀਨ ਚਿੱਲੀ ਤੁਸੀਂ ਹੈਗੀ ਸੌਸ ਵਾਲੀ, ਉਹ ਪਾ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਪਾ ਦਿੰਦੇ ਆ ਆਰਾਰੋਟ ਦਾ ਜਿਹੜਾ ਅਸੀਂ ਘੋਲ ਤਿਆਰ ਕੀਤਾ ਸੀਗਾ, ਉਹ ਪਾ ਲੈਣਾ ਹੈ। ਥੋੜ੍ਹਾ ਜਿਹਾ ਲਾਉਂਦੇ ਹੈਗੇ ਪਾਣੀ। ਜਿਹੜੇ ਹੈਗੇ ਅਸੀਂ ਗ੍ਰੇਵੀ ਵਾਲੇ ਨਹੀਂ ਬਣਾਉਣੇ ਹੈਗੇ, ਡਰਾਈ ਬਣਾਉਣੇ ਹੈਗੇ, ਇਸ ਲਈ ਅਸੀਂ ਪਾਣੀ ਜਿਹੜਾ ਹੈਗਾ ਬਿਲਕੁਲ ਥੋੜ੍ਹਾ ਜਿਹਾ ਹੀ ਲਾਣਾ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ soyabean. ਬਣ ਕੇ ਤਿਆਰ ਹੈ ਸਾਡੇ ਸੋਆ ਮਨਚੂਰੀਅਨ। ਇਹਨੂੰ ਤੁਸੀਂ ਗ੍ਰੇਵੀ ਵਾਲਾ ਵੀ ਬਣਾ ਸਕਦੇ ਹੋ, ਇਸ ਤਰ੍ਹਾਂ ਡਰਾਈ ਹੈਗਾ ਤਾਂ ਡਰਾਈ ਵੀ ਬਣਾ ਸਕਦੇ ਹੋ। ਉਹ ਤੁਹਾਡੇ ਵੱਲ ਡਿਪੈਂਡ ਕਰਦਾ ਤੁਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਇਹਨੂੰ ਖਾਣਾ ਪਸੰਦ ਕਰਦੇ ਹੋ। ਤੁਹਾਨੂੰ ਵੀਡੀਓ ਅਸੀਂ ਦਿਖਾ ਸਕੀਏ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।